ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੁਝ ਕੀਮਤੀ ਬਚਨ ਸਾਂਝੇ ਕਰਨ ਜਾ ਰਹੇ ਹਾਂ। ਦੋ ਨੁਕਤੇ ਮਹਾਂਪੁਰਖਾਂ ਵੱਲੋਂ ਦੱਸੇ ਹੋਏ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਹ ਦੋਵੇਂ ਨੁਕਤੇ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਦੁੱਖ ਤਕਲੀਫ ਆਉਂਦੀ ਆ, ਜਾਂ ਮਹਾਂਪੁਰਖ ਜੀ ਕਹਿੰਦੇ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਇੱਛਾ ਹੋਵੇ, ਕੁਝ ਮਾਲਕ ਤੋਂ ਚਾਹੀਦਾ ਏ, ਤਾਂ ਬਸ ਇਹ ਦੋ ਨੁਕਤੇ ਅਪਣਾ ਲਓ। ਇਸ ਤਰੀਕੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਤਾਂ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਨਾਲ ਕਮੈਂਟ ਬਾਕਸ 'ਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਮਹਾਂਪੁਰਖਾਂ ਦੇ ਕੁਝ ਕੀਮਤੀ ਵਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਾਂਗੇ, ਫਿਰ ਉਸ ਤੋਂ ਬਾਅਦ ਉਹ ਦੋ ਨੁਕਤੇ ਦੱਸਾਂਗੇ ਜਿਹਦੇ ਨਾਲ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੇ ਸਾਨੂੰ ਹੱਲ ਮਿਲਣੇ ਆ ਜਾਂ ਜੋ ਵੀ ਮਨ ਦੀ ਇੱਛਾ ਹੈ ਉਹ ਪੂਰੀ ਹੋ ਸਕਦੀ ਆ। ਪਰ ਪਹਿਲਾਂ ਮਹਾਂਪੁਰਖਾਂ ਦੇ ਇਹ ਕੀਮਤੀ ਵਚਨ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਬੰਦਿਆ, ਜਦੋਂ ਵੀ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਆ, ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ ਆਉਂਦੀ ਆ, ਭਾਵੇਂ ਤੇਰੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਗਿਆ ਏ ਜਾਂ ਜ਼ਿੰਦਗੀ ਦੇ ਵਿੱਚ ਹੋਰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਘੜੀ ਆ ਗਈ ਆ, ਜਿਵੇਂ ਕਈ ਵਾਰ ਘਰ ਦੇ ਵਿੱਚ ਅਚਾਨਕ ਪੈਸੇ ਦੀ ਕਮੀ ਆ ਜਾਂਦੀ ਆ, ਸਾਡੇ ਚਲਦੇ ਚਲਦੇ ਕੰਮ ਅਚਾਨਕ ਰੁਕ ਜਾਂਦੇ ਆ, ਮਤਲਬ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਜਦੋਂ ਜ਼ਿੰਦਗੀ ਦੇ ਵਿੱਚ ਆਉਂਦੀ ਆ ਨਾ, ਕਦੇ ਵੀ ਆਪਣਾ ਭਰੋਸਾ ਆਪਣੇ ਮਾਲਕ ਤੋਂ ਟੁੱਟਣ ਨਹੀਂ ਦੇਣਾ। ਆਪਣੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਦਰ ਦਾ ਆਸਰਾ ਨਹੀਂ ਤੱਕਣਾ, ਕਿਉਂਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਹੀ ਮਿਲਣਾ ਹੈ। ਇਸ ਕਰਕੇ ਸਿੱਖ ਦਾ ਭਰੋਸਾ ਜਿੰਨਾ ਹੀ ਪੱਕਾ ਹੋਵੇਗਾ, ਉਹ ਓਨੀ ਛੇਤੀ ਹੀ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਹਾਸਲ ਕਰ ਲਵੇਗਾ। ਤਾਂ ਪਹਿਲੀ ਗੱਲ, ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਪੱਕਾ ਰੱਖਣਾ ਹੈ। ਮਹਾਂਪੁਰਖ ਜੀ ਕਹਿੰਦੇ ਜਾਂ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਸਾਡੇ ਕਰਮ ਦੋਸ਼ ਕਰਕੇ ਆਉਂਦੇ ਆ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਹੀ ਕਰਮਾਂ ਦਾ ਮਿਲਦਾ ਹੈ। ਜਿੱਦਾਂ ਦੇ ਕਰਮ ਅਸੀਂ ਕਮਾਏ ਆ, ਲੇਖ ਲਿਖਾਏ ਆ, ਉਹ ਸਾਨੂੰ ਭੋਗਣੇ ਪੈਂਦੇ ਆ। ਪਰ ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਨਾਮ ਦੇ ਨਾਲ ਜੁੜ ਜਾਂਦੇ ਆ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਆ, ਨੇਕ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਸਾਡੇ ਇਹ ਕਰਮ ਦੋਸ਼ ਵੀ ਮਿਟਣੇ ਸ਼ੁਰੂ ਹੋ ਜਾਂਦੇ ਆ।
ਵੱਡੇ ਵੱਡੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਛੋਟੀਆਂ ਛੋਟੀਆਂ ਹੋ ਕੇ ਲੰਘ ਜਾਂਦੀਆਂ ਨੇ। ਇਸ ਲਈ ਯਾਦ ਰੱਖੋ ਵੀ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਇਆ ਹੈ ਤਾਂ ਜਾਂ ਤਾਂ ਸਾਡੇ ਕਿਸੇ ਮਾੜੇ ਕਰਮ ਕਰਕੇ ਆਇਆ ਹੈ ਤੇ ਜਾਂ ਫਿਰ ਇਹ ਦੁੱਖ ਤਕਲੀਫ ਪਰੇਸ਼ਾਨੀ ਗੁਰੂ ਸਾਹਿਬ ਜੀ ਦਾ ਪਾਇਆ ਹੋਇਆ ਪਰਚਾ ਹੋ ਸਕਦਾ ਹੈ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੱਚੇ ਨਾਮ ਦੇ ਨਾਲ ਜੁੜਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਵੀ ਕੋਈ ਤਰੱਕੀ ਦੇਣੀ ਹੁੰਦੀ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਪਹਿਲਾਂ ਸਾਡਾ ਭਰੋਸਾ ਪਰਖਦੇ ਆ ਕਿ ਮੇਰੇ ਇਹ ਪੁੱਤ ਧੀ ਦਾ ਮੇਰੇ ਤੇ ਭਰੋਸਾ ਕਿੰਨਾ ਕੁ ਆ। ਤਾਂ ਭਰੋਸਾ ਪਰਖਣ ਦੇ ਲਈ ਕਈ ਵਾਰ ਸਤਿਗੁਰ ਸੱਚੇ ਪਾਤਸ਼ਾਹ ਇਹ ਦੁੱਖ ਤਕਲੀਫਾਂ ਦੇ ਰੂਪ ਦੇ ਵਿੱਚ ਪਰਚੇ ਪਾਉਂਦੇ ਆ। ਇਸ ਲਈ ਕਦੇ ਵੀ ਡੋਲਣਾ ਨਹੀਂ ਆ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਭ ਕੁਝ ਠੀਕ ਕਰ ਦੇਣਾ ਹੈ, ਤੇਰੀ ਉਲਝੀ ਹੋਈ ਜ਼ਿੰਦਗੀ ਨੂੰ ਸੁਲਝਾ ਦੇਣਾ ਹੈ। ਜਿਹੜੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਦੁੱਖ ਤੈਨੂੰ ਬਹੁਤ ਵੱਡੇ ਲੱਗ ਰਹੇ ਆ ਨਾ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਦੋਂ ਲੰਘ ਗਏ ਪਤਾ ਹੀ ਨਹੀਂ ਲੱਗਣਾ। ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਸਨ ਕਿ ਸਿੱਖ ਕਾਹਲਾ ਨਾ ਪਵੇ ਅਤੇ ਦੂਸਰਾ ਆਪਣਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਨਾ ਛੱਡੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਫਿਰ ਉਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਹੀ ਆਪਣਾ ਮਿਹਰ ਭਰਿਆ ਹੱਥ ਉਹ ਮਨੁੱਖ ਦੇ ਸਿਰ ਤੇ ਰੱਖਦੇ ਆ। ਇੱਕ ਆਮ ਜਿਹਾ ਬੰਦਾ, ਉਹਨੂੰ ਵੀ ਆਪਦੇ ਨਾਮ ਦੀ ਕਿੰਨੀ ਫਿਕਰ ਹੁੰਦੀ ਆ, ਤਾਂ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਸਭ ਦਾਤਾਂ ਦੇ ਮਾਲਕ, ਸਰਵ ਸ਼ਕਤੀਮਾਨ, ਉਹ ਵੀ ਆਪਣਾ ਨਾਮ ਜਪਣ ਵਾਲਿਆਂ ਦੀ ਲਾਜ ਰੱਖਦੇ ਨੇ। ਫਿਰ ਪਰਮਾਤਮਾ ਨੂੰ ਵੀ ਪਤਾ ਹੁੰਦਾ ਵੀ ਮੇਰੇ ਇਹ ਧੀ ਪੁੱਤ ਨੇ ਮੇਰੇ ਦਰ ਤੋਂ ਇਲਾਵਾ ਹੋਰ ਕਿਤੇ ਨਹੀਂ ਜਾਣਾ। ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਭਰੋਸੇ ਵਾਲਿਆਂ ਦੀ ਲਾਜ ਰੱਖਦੇ ਆ। ਮਹਾਂਪੁਰਖ ਜੀ ਕਹਿੰਦੇ ਜੋ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਤਾਂ ਦਿੰਦੇ ਹੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਉਹ ਵੀ ਦੇ ਦਿੰਦੇ ਨੇ ਜੋ ਸਾਡੇ ਭਾਗਾਂ ਦੇ ਵਿੱਚ, ਸਾਡੇ ਲੇਖਾਂ ਦੇ ਵਿੱਚ ਲਿਖਿਆ ਹੀ ਨਾ ਹੋਵੇ। ਇਸ ਕਰਕੇ ਭਰੋਸਾ ਰੱਖ ਕੇ ਨਾਮ ਜਪਣਾ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਹੈ, ਜਿੱਥੇ ਤੁਹਾਨੂੰ ਸਮਝ ਨਹੀਂ ਲੱਗ ਰਿਹਾ ਵੀ ਹੁਣ ਮੈਂ ਇੱਥੇ ਕੀ ਕਰਾਂ, ਬਸ ਕਹਿੰਦੇ ਅੰਮ੍ਰਿਤ ਵੇਲੇ ਉੱਠੋ, ਉੱਦਮ ਕਰੋ, ਇਸ਼ਨਾਨ ਕਰੋ ਤੇ 2-2.5 ਘੰਟੇ ਦਾ ਚੌਂਕੜਾ ਲਾ ਲਓ, ਭਾਵ ਕਿ 2-2.5 ਘੰਟੇ ਦੀ ਭਜਨ ਬੰਦਗੀ ਕਰਨੀ ਆ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਤੇਰੀ ਉਲਝੀ ਹੋਈ ਜ਼ਿੰਦਗੀ ਨੂੰ ਸਵਾਰ ਦੇਣਗੇ। ਤੇਰੀ ਜ਼ਿੰਦਗੀ ਦੇ ਵਿੱਚ ਆਏ ਹੋਏ ਇਹ ਦੁੱਖ ਤਕਲੀਫਾਂ ਨੂੰ ਕਦੋਂ ਆਈਆਂ ਕਦੋਂ ਲੰਘ ਗਈਆਂ ਤੈਨੂੰ ਪਤਾ ਹੀ ਨਹੀਂ ਲੱਗਣਾ। ਸਤਿਗੁਰ ਸੱਚੇ ਪਾਤਸ਼ਾਹ ਸਭ ਕੁਝ ਠੀਕ ਕਰ ਦੇਣਗੇ। ਤਾਂ ਇਸ ਲਈ ਮਹਾਂਪੁਰਖਾਂ ਦੇ ਇਹ ਬਚਨ ਕਮਾਉਣੇ ਆ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਔਖੀ ਘੜੀ ਆਉਂਦੀ ਹੈ ਜਾਂ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਇੱਛਾ ਆ ਗਈ, ਉਹ ਪੂਰੀ ਨਹੀਂ ਹੋ ਰਹੀ, ਤਾਂ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਨਹੀਂ ਜਾਣਾ। ਭਰੋਸੇ ਦੇ ਨਾਲ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਪਰਮਾਤਮਾ ਦੀ ਯਾਦ ਵਿੱਚ ਬੈਠ ਜਾਣਾ ਹੈ। ਇਹ 2-2.5 ਘੰਟੇ ਦਾ ਨੇਮ ਆਪਣੇ ਗੁਰੂ ਚਰਨਾਂ 'ਚ ਭੇਟ ਕਰਨਾ ਹੈ। ਇਹਦੇ ਵਿੱਚ ਨਾਮ ਜਪ ਲਓ, ਗੁਰਬਾਣੀ ਦਾ ਪਾਠ ਕਰ ਲਓ। ਕਈ ਵਾਰ ਸੰਗਤ ਜੀ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਦੁੱਖ ਤਕਲੀਫਾਂ ਆ ਜਾਂਦੀਆਂ ਨੇ ਜਿਹੜੀਆਂ ਸਾਨੂੰ ਬਿਲਕੁਲ ਦੁਖੀ ਕਰ ਦਿੰਦੀਆਂ ਨੇ, ਤੇ ਦੁਖੀ ਮਨ ਫਿਰ ਬਾਣੀ ਦੇ ਵਿੱਚ ਵੀ ਨਹੀਂ ਜੁੜਦਾ। ਜਦੋਂ ਅਸੀਂ ਪਾਠ ਕਰਨ ਬੈਠਦੇ ਹਾਂ ਤਾਂ ਮਨ ਦੇ ਵਿੱਚ ਉਹੀ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਨੇ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਨਾਮ ਜਪੋ। ਭਾਵ ਕਿ ਜਦੋਂ ਸਵੇਰੇ ਉੱਠਦੇ ਹਾਂ, ਉੱਠ ਕੇ ਪਹਿਲਾਂ ਅੱਧਾ ਕੁ ਘੰਟਾ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜਪੋ ਤੇ ਵਾਹਿਗੁਰੂ ਜੀ ਦਾ ਨਾਮ ਰਸਨਾ ਰਾਹੀਂ ਬੋਲਣਾ ਹੈ ਅਤੇ ਕੰਨਾਂ ਰਾਹੀਂ ਸੁਣਨਾ ਹੈ। ਕਿਉਂਕਿ ਕਈ ਵਾਰ ਸਾਨੂੰ ਲੱਗਦਾ ਹੁੰਦਾ ਵੀ ਸਾਡੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ ਹੈ, ਪਰ ਪਤਾ ਹੀ ਨਹੀਂ ਲੱਗਦਾ ਵੀ ਇਹ ਮਨ ਵਾਹਿਗੁਰੂ ਵਾਹਿਗੁਰੂ ਕਰਦਿਆਂ ਕਦੋਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚ ਉਲਝ ਗਿਆ। ਸਾਡੇ ਮਨ ਦੇ ਵਿੱਚ ਕਈ ਪ੍ਰਕਾਰ ਦੀਆਂ ਗੱਲਾਂ ਬਾਤਾਂ ਚੱਲਣ ਲੱਗ ਜਾਂਦੀਆਂ ਨੇ, ਮਨ ਸਾਨੂੰ ਦੂਰ ਦੀਆਂ ਸੈਰਾਂ ਤੇ ਲੈ ਜਾਂਦਾ ਏ। ਇਸ ਕਰਕੇ ਰਸਨਾ ਦੇ ਰਾਹੀਂ ਜਪਣਾ ਏ ਤੇ ਕੰਨਾਂ ਰਾਹੀਂ ਸੁਣਨਾ ਏ ਤਾਂ ਜੋ ਮਨ ਨਾ ਭਟਕੇ। ਅੱਧਾ ਕੁ ਘੰਟਾ ਇਸ ਤਰ੍ਹਾਂ ਅਭਿਆਸ ਕਰਨਾ ਏ। ਓਨਾ ਕੁ ਉੱਚੀ ਬੋਲੋ ਜਿੰਨਾ ਤੁਹਾਡੇ ਕੰਨ ਸੁਣ ਲੈਣ, ਤੁਹਾਡਾ ਜਪਿਆ ਹੋਇਆ ਤੁਹਾਨੂੰ ਸੁਣ ਜਾਵੇ, ਓਨੀ ਕੁ ਉੱਚੀ ਬੋਲਣਾ ਹੈ। ਬਸ ਇਸੇ ਤਰ੍ਹਾਂ ਅੱਧਾ ਕੁ ਘੰਟਾ ਬੈਠ ਕੇ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰਨਾ ਹੈ। ਬਾਕੀ ਜੇ ਵਾਹਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਮਨ ਜੁੜ ਗਿਆ, ਤਾਂ ਫਿਰ ਉਹਨਾਂ ਨੇ ਜਿੰਨੀ ਸੇਵਾ ਸਾਡੇ ਤੋਂ ਕਰਵਾਉਣੀ ਹੋਈ ਆਪੇ ਕਰਵਾ ਲੈਣੀ ਆ। ਪਰ ਜਿੰਨੀ ਦੇਰ ਤੱਕ ਮਨ ਨਹੀਂ ਜੁੜਦਾ, ਉਨੀ ਦੇਰ ਤੱਕ ਆਪਣੇ ਆਪ ਨੂੰ ਜ਼ੋਰ ਜ਼ਬਰਦਸਤੀ ਕਰਕੇ ਬਿਠਾਉਣਾ ਹੈ ਤੇ ਮਨ ਭਟਕੇ ਨਾ, ਇਸ ਕਰਕੇ ਥੋੜ੍ਹਾ ਉੱਚੀ ਬੋਲ ਕੇ ਸਿਮਰਨ ਕਰਨਾ ਹੈ ਤਾਂ ਜੋ ਸਾਡੇ ਕੰਨ ਸੁਣ ਸਕਣ। ਫਿਰ ਉਸ ਤੋਂ ਬਾਅਦ ਗੁਰਬਾਣੀ ਦਾ ਪਾਠ ਕਰ ਲੈਣਾ। ਜਿੰਨਾ ਸਮਾਂ ਅਸੀਂ ਚਿੰਤਾ ਕਰਦੇ ਹਾਂ, ਜੇਕਰ ਮਾਲਕ ਦਾ ਚਿੰਤਨ ਕਰੀਏ ਤਾਂ ਸਾਡਾ ਮਨ ਸ਼ਾਂਤ ਹੁੰਦਾ ਏ। ਜਦੋਂ ਅਸੀਂ ਆਪਣੀਆਂ ਚਿੰਤਾਵਾਂ ਬਾਰੇ ਸੋਚਦੇ ਹਾਂ, ਸਾਡਾ ਮਨ ਹੋਰ ਭਟਕਦਾ ਏ, ਹੋਰ ਭਟਕਦਾ ਏ। ਕਈ ਵਾਰ ਜ਼ਿੰਦਗੀ ਦੇ ਵਿੱਚ ਆਈ ਹੋਈ ਮੁਸ਼ਕਲ ਓਨੀ ਵੱਡੀ ਨਹੀਂ ਹੁੰਦੀ ਜਿੰਨੀ ਅਸੀਂ ਸੋਚ ਸੋਚ ਕੇ ਕਰ ਲੈਂਦੇ ਹਾਂ। ਇਸ ਲਈ ਮੁਸ਼ਕਲਾਂ ਪਰੇਸ਼ਾਨੀਆਂ ਬਾਰੇ ਨਹੀਂ ਸੋਚਣਾ, ਉਹ ਪਰਮਾਤਮਾ ਨੂੰ ਯਾਦ ਕਰਨਾ ਹੈ ਤੇ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਸਾਰੀ ਹੀ ਗੱਲ ਸਾਫ਼ ਸਪਸ਼ਟ ਕਰ ਦੇਣੀ ਆ। ਜ਼ਿੰਦਗੀ 'ਚ ਦੁੱਖ ਆਇਆ ਕਿਉਂ ਆ ਅਤੇ ਇਹ ਜਾਵੇਗਾ ਕਿੰਜ, ਸਭ ਕੁਝ ਸਮਝਾ ਦੇਣਗੇ। ਮਹਾਂਪੁਰਖ ਜੀ ਕਹਿੰਦੇ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਗੁਰਬਾਣੀ ਦਾ ਪਾਠ ਕਰੋ ਤਾਂ ਮਨ ਸ਼ਾਂਤ ਰਹਿੰਦਾ ਹੈ। ਮਨ ਜਿੰਨਾ ਹੀ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਓਨਾ ਹੀ ਇਹ ਮਜ਼ਬੂਤ ਹੋਵੇਗਾ। ਸੋ ਮੁੱਕਦੀ ਗੱਲ ਇਹ ਆ ਵੀ ਜ਼ਿੰਦਗੀ 'ਚ ਜਿੰਨੀ ਮਰਜ਼ੀ ਵੱਡੀ ਦੁੱਖ ਤਕਲੀਫ ਆ ਜਾਵੇ ਜਾਂ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਇੱਛਾ ਪੈਦਾ ਹੋ ਜਾਵੇ, ਉਹ ਇੱਛਾ ਨੂੰ ਪੂਰੀ ਕਰਾਉਣ ਦੇ ਲਈ, ਜ਼ਿੰਦਗੀ ਦੀ ਦੁੱਖ ਤਕਲੀਫ ਨੂੰ ਕਟਾਉਣ ਦੇ ਲਈ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ, ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਆ। ਬਸ ਚੁੱਪਚਾਪ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ 2.5-3 ਘੰਟੇ ਦਾ ਚੌਕੜਾ ਮਾਰ ਕੇ ਬੈਠ ਜਾਓ, ਪਰਮਾਤਮਾ ਨੂੰ ਯਾਦ ਕਰ ਲਓ, ਜੋ ਵੀ ਮਨ ਦੀਆਂ ਗੱਲਾਂ ਨੇ ਆਪਣੇ ਪਰਮਪਿਤਾ ਪਰਮਾਤਮਾ ਦੇ ਅੱਗੇ ਰੱਖ ਦਿਓ। ਇਹ ਦੁਨੀਆ ਅੱਗੇ ਰੋਣ ਦੇ ਨਾਲ ਕੁਝ ਨਹੀਂ ਮਿਲਣਾ। ਲੋਕ ਸਾਡੀਆਂ ਮਜਬੂਰੀਆਂ ਦਾ, ਸਾਡੇ ਦੁੱਖਾਂ ਦਾ ਵੀ ਫਾਇਦਾ ਚੁੱਕ ਲੈਂਦੇ ਆ, ਪਰ ਜਦੋਂ ਅਸੀਂ ਆਪਣਾ ਦੁੱਖ ਪਰਮਪਿਤਾ ਪਰਮਾਤਮਾ ਜੀ ਨੂੰ ਦੱਸਦੇ ਹਾਂ ਤਾਂ ਪਰਮਪਿਤਾ ਪਰਮਾਤਮਾ ਜੀ ਸਾਡਾ ਦੁੱਖ ਸੁਣ ਕੇ ਸਾਨੂੰ ਹੌਸਲਾ ਵੀ ਦਿੰਦੇ ਆ ਅਤੇ ਸਾਨੂੰ ਉਸ ਦੁੱਖ ਦੇ ਵਿੱਚੋਂ ਬਾਹਰ ਵੀ ਕੱਢਦੇ ਆ ਤੇ ਅੱਗੇ ਸੁਖੀ ਹੋਣ ਦਾ ਰਸਤਾ ਵੀ ਦਿਖਾਉਂਦੇ ਆ। ਸੋ ਜੋ ਵੀ ਗੱਲਬਾਤ ਆ ਨਾ, ਸਭ ਤੋਂ ਪਹਿਲਾਂ ਆਪਣੇ ਪਰਮਪਿਤਾ ਪਰਮਾਤਮਾ ਦੇ ਨਾਲ ਕਰਨੀ ਆ। ਜੇ ਮਨ ਬਹੁਤਾ ਹੀ ਜ਼ਿਆਦਾ ਦੁਖੀ ਹੋਵੇ ਤਾਂ ਗੁਰੂ ਘਰੇ ਜਾ ਕੇ ਸੇਵਾ ਕਰਨੀ ਆ, ਕਿਉਂਕਿ ਸੇਵਾ ਕਰਕੇ ਮਨ ਬਹੁਤ ਛੇਤੀ ਸ਼ਾਂਤ ਹੁੰਦਾ ਏ। ਬਸ ਪਹਿਲੀ ਅਰਦਾਸ ਬੇਨਤੀ ਸਾਡੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੋਵੇ। ਜੇ ਗੁਰੂ ਘਰੇ ਜਾ ਕੇ ਨਾਮ ਜਪ ਸਕਦੇ ਹੋ, ਸੇਵਾ ਕਰ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ। ਪਰ ਜੇਕਰ ਤੁਸੀਂ ਗੁਰੂ ਘਰੇ ਨਹੀਂ ਜਾ ਪਾਉਂਦੇ ਤਾਂ ਤੁਸੀਂ ਹਰ ਰੋਜ਼ ਆਪਣੇ ਘਰ ਵਿੱਚ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰੋ। ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਬਰਕਤ ਦਿਸਣੀ ਸ਼ੁਰੂ ਹੋ ਜਾਵੇਗੀ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਗੁਰੂ ਦੀ ਗੋਦ ਆ, ਤਾਂ ਬਸ ਆਪਾਂ ਆਪਣੇ ਗੁਰੂ ਦੀ ਗੋਦੀ ਦੇ ਲਾਲ ਬਣ ਕੇ ਆਪਣੇ ਗੁਰੂ ਦੀ ਖੁਸ਼ੀ ਬਰਕਤ ਹਾਸਲ ਕਰਨੀ ਆ। ਕਿਤੇ ਵੀ ਸੱਜੇ ਖੱਬੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਹੱਥ ਦਿਖਾਉਣ ਦੀ ਲੋੜ ਨਹੀਂ ਆ, ਕਿਸੇ ਵੀ ਵਹਿਮ ਭਰਮ ਦੇ ਵਿੱਚ ਪੈਣ ਦੀ ਲੋੜ ਨਹੀਂ ਆ। ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦਾ ਮਿਲਦਾ ਹੈ, ਕਿਸੇ ਦੀ ਪਾਵਰ ਨਹੀਂ ਆ ਵੀ ਸਾਨੂੰ ਕੁਝ ਕਰ ਦਵੇ। ਮਹਾਂਪੁਰਖ ਜੀ ਕਹਿੰਦੇ ਜਿਸ ਘਰ ਦੇ ਵਿੱਚ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕੀਤਾ ਜਾਂਦਾ ਹੈ ਜਾਂ ਸੁਣਿਆ ਜਾਂਦਾ ਹੈ, ਉਸ ਘਰ ਦੀ ਵਾ ਵੱਲ ਵੀ ਨਹੀਂ ਕੋਈ ਦੇਖ ਸਕਦਾ। ਕੋਈ ਵੀ ਜਾਦੂ ਟੂਣਾ, ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਕਿਸੇ ਪ੍ਰਕਾਰ ਦੇ ਨਾਲ ਉਹਨਾਂ ਦਾ ਮਾੜਾ ਨਹੀਂ ਕਰ ਸਕਦਾ। ਸੋ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ, ਮੂਲ ਮੰਤਰ ਜੀ ਦਾ ਜਾਪ ਕਰਨਾ ਹੈ।
ਮਹਾਂਪੁਰਖ ਜੀ ਕਹਿੰਦੇ ਘਰ ਵਿੱਚ ਜਿੰਨਾ ਹੀ ਮੂਲ ਮੰਤਰ ਜੀ ਦਾ ਜਾਪ ਕਰੋਗੇ ਨਾ, ਓਨਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਮਿਹਰਾਂ ਬਰਕਤਾਂ ਸਾਡੇ ਘਰ ਦੇ ਵਿੱਚ ਹੋਣਗੀਆਂ। ਮਹਾਂਪੁਰਖ ਜੀ ਕਹਿੰਦੇ ਨੇ ਕਿ ਜਿਸ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੋਵੇ, ਉਸ ਘਰ ਦੀ ਵਾ ਵੱਲ ਵੀ ਕੋਈ ਨਹੀਂ ਵੇਖ ਸਕਦਾ। ਕਿ ਮਾੜੀਆਂ ਸ਼ਕਤੀਆਂ, ਮਾੜੇ ਲੋਕ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਇਸ ਕਰਕੇ ਡਰਨ ਦੀ ਲੋੜ ਨਹੀਂ ਆ, ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵਹਿਮ ਰੱਖਣ ਦੀ ਲੋੜ ਨਹੀਂ ਆ। ਬਸ ਚੁੱਪਚਾਪ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਬਾਬਾ ਨੰਦ ਸਿੰਘ ਜੀ ਇਹ ਬਚਨ ਕਰਦੇ ਸਨ ਕਿ ਜੇਕਰ ਕੋਈ ਮਨੁੱਖ ਹਰ ਰੋਜ਼ 6 ਮਾਲਾ ਮੂਲ ਮੰਤਰ ਜੀ ਦਾ ਜਾਪ ਮਨ ਬਿਰਤੀ ਇਕਾਗਰ ਕਰਕੇ ਕਰਨਾ ਸ਼ੁਰੂ ਕਰ ਦੇਵੇ ਤਾਂ ਇੱਕ ਮਹੀਨੇ ਦੇ ਵਿੱਚ ਸਹਿਜ ਪਾਠ ਕਰਨ ਜਿੰਨਾ ਫਲ ਪ੍ਰਾਪਤ ਹੁੰਦਾ ਹੈ। ਸੋ ਘਰ ਦੇ ਵਿੱਚ ਮੂਲ ਮੰਤਰ ਜੀ ਦੇ ਜਾਪ ਦੇ ਪਹਿਰੇ ਲਾਉਣੇ ਆ, ਮੂਲ ਮੰਤਰ ਜੀ ਦਾ ਜਾਪ ਕਰਨਾ ਹੈ ਅਤੇ ਹਰ ਰੋਜ਼ ਸਵੇਰੇ ਸ਼ਾਮ ਆਪਣੇ ਘਰ ਦੇ ਵਿੱਚ ਕੀਰਤਨ ਲਗਾਓ, ਗੁਰਬਾਣੀ ਦਾ ਪਾਠ ਲਗਾਓ, ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਾਉਂਦੇ ਹਾਂ, ਕੀਰਤਨ ਲਾਉਂਦੇ ਹਾਂ, ਤਾਂ ਘਰ ਦੇ ਸਾਰੇ ਜੀਆਂ ਦੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਆਵਾਜ਼ ਪੈਂਦੀ ਹੈ। ਸਾਡੇ ਘਰ ਦੇ ਕੋਨੇ-ਕੋਨੇ ਤੱਕ ਗੁਰਬਾਣੀ ਦਾ ਪਾਠ ਕੀਰਤਨ ਪਹੁੰਚਦਾ ਹੈ। ਸਾਡੇ ਘਰ ਦੀ ਵਾਈਬ੍ਰੇਸ਼ਨ ਹੀ ਚੇਂਜ ਹੋ ਜਾਂਦੀ ਹੈ, ਸਾਡੇ ਘਰ ਦੀ ਸਾਰੀ ਨੈਗੇਟਿਵਿਟੀ ਦੂਰ ਹੁੰਦੀ ਹੈ। ਸੋ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕੀਰਤਨ ਜ਼ਰੂਰ ਲਗਵਾਉਣਾ ਚਾਹੀਦਾ ਹੈ। ਇਹ ਕੋਈ ਔਖਾ ਕੰਮ ਨਹੀਂ ਹੈ ਅਤੇ ਇਹਦੇ ਤੇ ਕੋਈ ਵੀ ਪੈਸਾ ਖਰਚ ਨਹੀਂ ਹੁੰਦਾ। ਕਈ ਲੋਕ ਨਾ ਆਪਣੇ ਘਰ ਦੀ ਨੈਗੇਟਿਵਿਟੀ ਦੂਰ ਕਰਨ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਆ, ਕਿੰਨਾ ਕਿੰਨਾ ਪੈਸਾ ਖਰਚ ਲੈਂਦੇ ਆ, ਪਰ ਇਹ ਕੰਮ ਜੋ ਆਪਾਂ ਆਪ ਜੀ ਨੂੰ ਦੱਸ ਰਹੇ ਹਾਂ, ਇਹਦੇ ਵਿੱਚ ਕੋਈ ਪੈਸਾ ਖਰਚਣ ਦੀ ਲੋੜ ਨਹੀਂ ਆ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਘੜੀ ਆਵੇ ਤਾਂ ਮਹਾਂਪੁਰਖ ਜੀ ਕਹਿੰਦੇ ਆਪਣਾ ਨਿਤਨੇਮ ਵਧਾ ਦਿਓ। ਜਿੰਨਾ ਤੁਹਾਡਾ ਨਿੱਤ ਦਾ ਨੇਮ ਆ ਨਾ, ਉਹਦੇ ਨਾਲੋਂ ਜ਼ਿਆਦਾ ਗੁਰਬਾਣੀ ਦਾ ਪਾਠ ਕਰੋ ਅਤੇ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਜੇਕਰ ਮਨ ਬਹੁਤ ਬੇਚੈਨ ਆ, ਅਸ਼ਾਂਤ ਆ, ਤਾਂ ਗੁਰੂ ਘਰੇ ਜਾ ਕੇ ਸੇਵਾ ਕਰੋ। ਜਦੋਂ ਆਪਾਂ ਗੁਰੂ ਘਰੇ ਜਾ ਕੇ ਸੇਵਾ ਕਰਦੇ ਹਾਂ, ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਪਾਠ ਸੁਣਦੇ ਹਾਂ ਜਾਂ ਕਰਦੇ ਹਾਂ, ਤਾਂ ਮਨ ਨੂੰ ਸ਼ਾਂਤੀ ਮਿਲਦੀ ਆ, ਮਨ ਉੱਤੇ ਸਾਰੇ ਦੁੱਖ ਦਲਿੱਦਰ ਦੂਰ ਹੁੰਦੇ ਆ। ਸੋ ਇਹ ਕੰਮ ਹਰ ਰੋਜ਼ ਕਰਨੇ ਸ਼ੁਰੂ ਕਰੀਏ ਤਾਂ ਸਾਡੀ ਜ਼ਿੰਦਗੀ ਦੀ, ਸਾਡੇ ਘਰ ਦੀ ਸਾਰੀ ਨੈਗੇਟਿਵਿਟੀ ਦੂਰ ਹੋ ਸਕਦੀ ਆ। ਆਪਣੇ ਮਨ ਨੂੰ ਗੁਰੂ ਚਰਨਾਂ ਦੇ ਹਜ਼ੂਰ ਕੇ ਰੱਖਣਾ ਹੈ। ਜਦੋਂ ਵੀ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਮਾੜਾ ਖਿਆਲ ਆਉਂਦਾ ਹੈ, ਮਾੜਾ ਵਿਚਾਰ ਆਉਂਦਾ ਹੈ, ਮਨ ਬੇਚੈਨ ਹੁੰਦਾ ਹੈ, ਉਸੇ ਵੇਲੇ ਜਿੱਥੇ ਬੈਠੇ ਉੱਥੇ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿਹਨੇ ਮੂਲ ਮੰਤਰ ਜੀ ਦਾ ਜਾਪ ਕਰ ਲਿਆ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਿਆ, ਸਮਝੋ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਏ। ਮੂਲ ਮੰਤਰ ਜੀ ਦੇ ਜਾਪ ਨੂੰ ਆਪਣੇ ਬਜ਼ੁਰਗ ਪਹਿਲੀ ਪੌੜੀ ਦਾ ਪਾਠ ਵੀ ਕਿਹਾ ਕਰਦੇ ਸਨ। ਤਾਂ ਹਰ ਰੋਜ਼ ਪਾਠ ਵੀ ਕਰਨਾ ਹੈ ਅਤੇ ਮੂਲ ਮੰਤਰ ਜੀ ਦਾ ਜਾਪ ਵੀ ਕਰਨਾ ਹੈ।